ਅਕਾਲੀ ਦਲ ਸਾਰਾ ਖੇਰੂ ਖੇਰੂ ਕਰਦਾ ਸਰਦਾਰ ਸੁਖਬੀ ਸਿੰਘ ਬਾਦਲ ਨੇ ਇੱਕ ਆਦੇ ਕੁਰਸੀ ਦੇ ਮੋਹ ਪ੍ਰਤੀ ਅਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪਦਾ ਬਹਿਨੂਈ ਹੈ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ ਮਿੰਤਾ ਕਰਕੇ ਸੌਹਾਂ ਖਾਧੀਆਂ ਮਾਫੀਆਂ ਮੰਗੀਆਂ ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ ਮਲੂਕਾ ਸਾਹਿਬ ਫਾਰਗ ਹੋ ਗਏ ਨੇ ਰਖੜਾ ਸਾਹਿਬ ਫਾਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ ਹੁਣ ਕਿੰਨਾ ਦੇ ਰਹੇ ਸਰਵਾਈਵ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਕੱਲੇ ਹੀ ਪ੍ਰਧਾਨ ਨੇ ਆਪ ਦੀ ਮਰਜ਼ੀ ਨਾਲ ਕੁਰਸੀ ਤੇ ਉਹਰੇ ਤੇ ਬੈਠੇ ਹੋਏ ਨੇ ਔਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਆ ਨਹੀਂ ਜਾਂ ਪੁੰਡੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਅਦਰਵਾਈਜ਼ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਆਲਾ ਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਆਜ ਕੰਮ ਖੇਰੂ ਖੇਰੂ ਜਾ ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾਝੇ ਚ ਮਜੀਠੀਆ ਸਾਹਿਬ ਆ ਗਏ ਮਾਲਵੇ ਚ ਉਹ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ ਚ ਡੀਂਗਾ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਲਾ ਕੇ ਇੱਕ ਘਰ ਦੀ ਹੋਂਦ ਬਚਾ ਲੀਂ ਸੋ ਐਸਰ ਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਬੀਰ ਸਿੰਘ ਬਾਦਲ ਸਾਹਿਬ ਹੋਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾਂ ਨਹੀਂ ਸਨ ਉਹ ਗੁਨਾਹ ਹੈ ਬਹੁਤ ਵੱਡੇ ਵੱਡੇ ਉਹ ਹੋ ਜਾਂਦੀ ਉਹ ਬਹੁਤ ਵੱਡੇ ਵੱੱਜਰ ਗੁਨਾਹ ਹੋਏ ਨੇ ਜਿਹੜੀ ਮੀਟਿੰਗ ਬਲਾਕ ਪ੍ਰੈਜ਼ੀਡੈਂਟਸ ਦੇ ਨਾਲ ਕਰ ਰਹੇ ਆ ਕਿ ਬਲਾਕ ਪ੍ਰੈਜ਼ੀਡੈਂਟ ਹੈ ਜਿਹੜਾ ਮੈਨੂੰ ਲੱਗਦਾ ਕਿ ਅਖੀਰਲੀ ਕੜੀ ਹੈ ਜਿਹੜੀ ਸਾਡੀ ਹਰ ਬਲਾਕ ਦੇ ਵਿੱਚ ਹਰ ਬਲਾਕ ਦੇ ਵਿੱਚ 2-2 3-3 ਸਾਡੇ ਬਲਾਕ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਥਲੇ ਕਮੇਟੀਆਂ ਨੇ ਸੋ ਉਹਨਾਂ ਨੂੰ ਮਿਲ ਕੇ ਹਰ ਹਲਕੇ ਦਾ ਕੀ ਕਿਸ ਤਰੀਕੇ ਦਾ ਸਿਨੈਰੀਓ ਹੈ نیچے ਕੀ ਆਪਣੇ ਚ ਕਮੀਆਂ ਹੈ ਕੀ ਆਪਾਂ ਨੂੰ ਹੋਰ ਉਹਦੇ ਵਿੱਚ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਉਹਨਾਂ ਨੂੰ ਐਮੈਂਡਮੈਂਟ ਕਰਨ ਦੀ ਲੋੜ ਹੈ ਸੁਧਾਰ ਲੈਣ ਦੀ ਲੋੜ ਹੈ ਇਸ ਕਰਕੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ ਤਾਂ ਜੋ ਇਲੈਕਸ਼ਨਾਂ ਤੋਂ ਬਾਅਦ ਪਾਰਲੀਮੈਂਟ ਦੇ ਇਲੈਕਸ਼ਨਾਂ ਤੋਂ ਬਾਅਦ ਬਲਾਕ ਪ੍ਰੈਜ਼ੀਡੈਂਟ ਦੇ ਲੋਕਾਂ ਦਾ ਧੰਨਵਾਦ ਕਰਨਾ ਵੀ ਬੰਦਾ ਹੈ ਔਰ ਨਾਲ ਨਾਲ ਜਿੱਥੇ-ਜਿੱਥੇ ਸਾਡੀਆਂ ਕਮੀਆਂ ਰਹੀਆਂ ਜਿਹੜੇ ਬਲਾਕ 'ਚ ਅਸੀਂ ਕਮਜ਼ੋਰ ਰਹੇ ਔਰ ਉੱਥੇ ਅਸੀਂ ਕਿਵੇਂ ਅੱਗੇ ਕਾਮਯਾਬ ਹੋਵਾਂਗੇ ਕੀ ਸੁਧਾਰ ਲਿਆਉਣੇ ਔਰੇ ਬਾਰੇ ਅੱਜ ਅਸੀਂ ਚਰਚਾ ਕਰਨਾ ਸੀ ਇਹਨੂੰ ਚਾਰ ਭਾਗਾਂ 'ਚ ਅਸੀਂ ਵੰਡਿਆ ਆ ਪੂਰੇ ਪੰਜਾਬ ਨੂੰ ਲੋਕ ਸਭਾ ਵਾਈਜ਼ ਅਸੀਂ ਬਲਾਕ ਪ੍ਰੈਜ਼ੀਡੈਂਟ ਬਲਾਕੇ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ ਅੱਜ ਦੋ ਭਾਗਾਂ ਦੀਆਂ ਜਿਹੜੀਆਂ ਬਲਾਕਸ ਦੀਆਂ ਮੀਟਿੰਗਾਂ ਹੈ ਯਾਨੀ ਕਿ ਅੱਧੇ ਪੰਜਾਬ ਦੇ ਬਲਾਕਸ ਦੀਆਂ ਅੱਜ ਕਰਾਂਗੇ ਅੱਧੇ ਪੰਜਾਬ ਦੇ ਬਲਾਕਸ ਦੀਆਂ ਆਉਣ ਵਾਲੇ ਕਦੇ ਦਿਨ ਨੂੰ ਕਰਾਂ ਅੱਜੜੇ ਜਿਹੜੇ ਬਲਾਕਸ ਨੇ ਕਿਹੜੇ-ਕਿਹੜੇ ਇਲਾਕੇ ਰਹਿਣਗੇ ਸੋ ਇਹ 3-4 ਪਾਰਲੀਮੈਂਟ ਹੈਗੀਆਂ ਔਰ ਚਰੋਪੜ ਵੀ ਹੈ ਹੋਰ ਕਈ ਪਟਿਆਲਾ ਵੀ ਹੈ ਸੋ ਇਹ ਇਦਾਂ ਇਹਨੂੰ ਵੰਡਿਆ ਵੀ ਹੈ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸਿੰਘ ਸੰਧੂ ਸਾਹਿਬ ਹੋਰਾਂ ਨੇ ਇਰੀ ਉਹ ਤਜਵੀਜ਼ ਬਣਾਈ ਹੈ ਕਿ ਅੱਜ ਕਿਰਕਿਰੇ ਬਲਾਕ ਹੈ ਕੱਲ ਕਿਰਕਿਰੇ ਬਲਾਕ ਸਰ ਸਾਬ ਸ਼੍ਰੋਮਣੀ ਅਕਾਲੀ ਦਲ ਦਾ ਦੋ ਫਾਰਡ ਹੋ ਗਿਆ ਇੱਕ ਦੂਜੇ ਤੇ ਪਲਟਵਾਰ ਕਰ ਰਹੇ ਨੇ ਨਵੀਂ ਕੋਰ ਕਮੇਟੀ ਦੀ ਜਿਹੜੀ ਬਣਾ ਦਿੱਤੀ ਗਈ ਹੈ ਪਰ ਜਿਹੜੀ ਸੁਧਾਰ ਲੈ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਹੈ ਉਹ ਕਹਿੰਦੇ ਪ੍ਰਾਈਵੇਟ ਲਿਮਟਿਡ ਕੋਰ ਕਮੇਟੀ ਜਿਹੜੀ ਦੇਖੋ ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾ ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਸਮਝ ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ ਨਵਾਂ ਅਕਾਲੀ ਦਲ ਉਕੀਏ ਜਿਹੜੀ ਸਹਿ ਸੁਭਾਅ ਮੂੰਹ ਚੋਂ ਗੱਲ ਨਿਕਲੀ ਉਹ ਪੂਰੀ ਹੋ ਜਾਂਦੀ ਹੈ ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ ਅਕਾਲੀ ਦਲ ਸਾਰਾ ਖੇਰੂ ਖੇਰੂ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਪ ਦੇ ਕੁਰਸੀ ਦੇ মোহ ਪ੍ਰਤੀ ਅਕਾਲੀ ਦਲ ਦੀ ਬੜੀ ਵੱਡੀ ਹੋਣ ਸੀ ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪਦਾ ਬਹਿਨੂਈ ਐ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ ਮਿੰਤਾ ਕਰਕੇ ਸੌਹਾਂ ਖਾਧੀਆਂ ਮਾਫੀਆਂ ਮੰਗੀਆਂ ਫੇਰ ਉਹਨਾਂ ਨੂੰ ਕੱਢ ਦਿੱਤਾ ਗਿਆ ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ ਮਲੂਕਾ ਸਾਹਿਬ ਫਾਰਗ ਹੋ ਗਏ ਨੇ ਰਖੜਾ ਸਾਹਿਬ ਫਾਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਐ ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਐ ਹੁਣ ਕਿੰਨਾ ਦੇ ਰਹੇ ਸਰਵਾਈ ਸਰਦਾਰ ਸੁਖਬੀਤ ਸਿੰਘ ਬਾਦਲ ਕਿਉਂਕਿ ਇਕੱਲੇ ਹੀ ਪ੍ਰਧਾਨ ਨੇ ਆਪ ਦੀ ਮਰਜ਼ੀ ਨਾਲ ਕੁਰਸੀ ਤੇ ਉਹਰੇ ਤੇ ਬੈਠੇ ਹੋਏ ਨੇ ਹੋਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਆ ਨਹੀਂ ਹੁਣ ਜਾਂ ਪੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪ ਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਆਦਰਵਾਇਜ਼ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਆਲਾ ਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਆ ਕੰਮ ਖੇਰੂ ਖੇਰੂ ਜਾ ਪਰ ਉਹ ਨਾ ਸੁਧਾਰ ਲਹਿਰ ਜਿਹੜੀ ਹੈ ਬਣੀ ਹੈ ਸ਼ਰਮ ਨਹੀਂ ਕਰਦਾ ਸੁਧਾਰਨਾ ਉਹਨੂੰ ਨਾ ਪੂਰਾ ਅਕਾਲੀ ਦਲ ਕਹਿ ਰਿਹਾ ਉਹਨਾਂ ਦਾ ਪੁਲਟ ਪਾਰ ਗਿਆ ਹੈ ਕਿ ਨਾ ਕੋ ਅਕਾਲੀ ਦਲ ਉਹਦੇ ਹੀ ਭਰ ਕੇ ਸੀ ਕਿ ਉਹ ਅਟਰ ਪੈਰੀ ਵਾਈਫਾਈ ਨਾਲ ਘੱਟ ਜੁੜਾ ਦੇਖੋ ਨਾ ਕੋ ਐਵੇਂ ਫਾਲਤੂ ਦੀਆਂ ਗੱਲਾਂ ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੇ ਹੁਣ ਜਿਹੜੇ ਵਡਾਲਾ ਸਾਹਿਬ ਹੈ ਇਜ਼ ਅ ਚੰਗਾ ਰਿਪਿਊਟਡ ਵਿਅਕਤੀ ਹਨ ਕਲਦੀਪ ਸਿੰਘ ਵਡਾਲਾ ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾਝੇ 'ਚ ਮਜੀਠਿਆ ਸਾਹਿਬ ਆ ਗਏ ਮਾਲਵੇ 'ਚ ਉਹ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ ਚ ਡੀਂਘਾਂ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਲਾ ਕੇ ਇੱਕ ਘਰ ਦੀ ਹੋਂਦ ਬਚਾ ਸਕਦੇ ਸੋ ਇਹ ਕਰਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾਂ ਨਹੀਂ ਸਨ ਉਹ ਗੁਨਾਹ ਹੈ ਬਹੁਤ ਵੱਡੇ ਵੱਡੇ ਹੋਲ ਹੋ ਜਾਂਦੀ ਉਹ ਬਹੁਤ ਵੱਡੇ ਵੱੱਡੇ ਬੱਜਰ ਗੁਨਾਹ ਹੋਏ ਨੇ ਪ੍ਰਿੰਸ ਸਾਹਿਬ ਇੱਕ ਮਿੰਟ ਇੱਕ ਮਿੰਟ ਪ੍ਰਿੰਸ ਸਾਹਿਬ ਸਭ ਤੋਂ ਵੱਡੀ ਗੱਲ ਇਹ ਵੀ ਇੱਕ ਵੱਖਰਾ ਸਵਾਲ ਹੈ ਜਦੋਂ ਸਰਕਾਰ ਨੂੰ ਲੈ ਕੇ ਸਰਕਾਰ ਬਜਦੀ ਕਿਉਂ ਆ ਰਹੀ ਹੈ ਪੰਚਾਇਤੀ ਚ ਉਹਨਾਂ ਨੂੰ ਲੈ ਕੇ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾ ਰਹੀਆਂ ਕਿ ਉਹਨਾਂ ਡਰ ਹੈਗਾ ਸਰਕਾਰ ਜੇ ਪੰਚਾਇਤੀ ਚੋਣਾਂ ਕਰਾ ਦੇਂਦੀ ਤਾਂ ਉਹਨੂੰ ਜਲੂਸ ਨਿਕਲ ਜਾਂਦਾ ਉਹਨਾਂ ਦੇ ਮਨ 'ਚ ਇਹ ਹੈ ਕਿ ਸਰਪੰਚਾਂ ਦੇ ਜਿਹੜੇ ਪੰਜ ਪੰਜ ਉਮੀਦਵਾਰ ਨੇ ਲੜਨ ਲਈ ਲੋਕ ਪਿਆਰ ਨੇ ਸਾਡੇ ਸਰਪੰਚ ਜਿੱਤਣਗੇ ਨਹੀਂ ਔਰ ਜਿਨ੍ਹਾਂ ਨੂੰ ਹਰੇਕ ਨੂੰ ਇਹਨਾਂ ਦੇ ਮੰਤਰੀ ਐਮ ਐਲ ਏ ਸਹਿਬਾਨ ਉਹ ਲੱਕੜ ਦਾ ਮੁੰਡਾ ਦੇ ਫਿਰਦੇ ਆ ਕਿ ਬਈ ਤੈਨੂੰ ਸਰਪੰਚ ਬਣਾਉਣਾ ਤੈਨੂੰ ਸਰਪੰਚ ਬਣਾਉਣਾ ਉਹ ਬਿੱਲੀ ਜਿਹੜੀ ਹੈ ਉਹ ਥੇਲੇ ਚੋਂ ਬਾਹਰ ਆ ਜਾਣੀ ਸੀ ਕਾਉਂਸਲਰ ਔਰ ਇਹਨਾਂ ਨੂੰ ਨੁਕਸਾਨ ਕਿੰਨਾ ਹੈ ਇੱਕ ਇੱਕ ਸਾਲ ਸਾਡੀਆਂ ਪੰਚਾਇਤਾਂ ਦੇ ਕੋਈ ਕੰਮ ਨਹੀਂ ਹੋ ਰਿਹਾ ਪ੍ਰਬੰਧਕ ਲੱਗੇ ਹੋਏ ਨੇ ਸਾਡਾ ਪੈਸਾ ਖੇ ਖਰਾਬ ਹੋ ਰਿਹਾ ਅਗਲੀ ਜਿਹੜੀ ਚੋਣ ਆ ਉਹ ਡਿਲੇ ਹੋ ਜਾਏਗੀ ਕਾਰਪੋਰੇਸ਼ਨ ਦੇ ਅੱਜ ਸ਼ਹਿਰਾਂ ਦੇ ਵਿੱਚ بارش ਦਾ ਪਾਣੀ ਹੈ ਲਾਈਟਾਂ ਖਰਾਬ ਹੈ ਪਾਰਕਾਂ ਦੀ ਦੁਰਦਸ਼ਾ ਹੈ ਬੁਰੇ ਹਾਲਤ ਹੈ ਉਥੇ ਕਾਰਪੋਰੇਟਰਸ ਨਹੀਂ ਹੈ ਕਿਉਂਕਿ ਚੋਣਾਂ ਨਹੀਂ ਕਰਾ ਰਹੇ ਡੇਡ ਡੇ ਸਾਲ ਹੋ ਗਿਆ ਉਹ ਡਿਲੇ ਕਰਤੀਆਂ ਚੋਣਾਂ ਇਹ ਮੈਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਵਿੱਚ ਇਹ ਬੜਾ ਵੱਡਾ ਅਨਿਆਏ ਤੇ ਤੱਕਾ ਹੈ ਔਰ ਪਤਾ ਨਹੀਂ ਕਿਉਂ ਚੁੱਪ ਕਰਕੇ ਜਿਹੜੀ ਹਾਈ ਕੋਰਟ ਵੀ ਹੈ ਰਿਚ ਪਟੀਸ਼ਨਸ ਵੀ ਪਾਈਆਂ ਔਰ ਅਸੀਂ ਵੀ ਇੱਕ ਅਦੇ ਦਿਨ ਚ ਆਪਦੀ ਪਟੀਸ਼ਨ ਦਾਖਲ ਕਰਾਂਗੇ ਚੁੱਪ ਕਰਕੇ ਬੈਠੇ ਐ ਮੈਨੂੰ ਲੱਗਦਾ ਕਿ ਨਿਆ ਪਾਲਿਕਾ ਨੂੰ ਵੀ ਇਹਰੇ ਉੱਤੇ ਕੌਗਨੀਸੈਂਸ ਲੈ ਕੇ ਫੈਸਲਾ ਲੈਣਾ ਚਾਹੀਦਾ ਹੈ ਔਰ ਸਾਡੀਆਂ ਜਲਦ ਤੋਂ ਜਲਦ ਕਾਰਪੋਰੇਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਸਰਪੰਚੀਆਂ ਦੀਆਂ ਚੋਣਾਂ ਹੋਣੀ ਚਾਹੀਦੀਆਂ ਜਿਹੜੀਆਂ ਦੋ ਦੋ ਸਾਲਾਂ ਤੋਂ ਪਹਿਲਾਂ ਫੁੱਲਸ ਨੂੰ ਇੱਕ ਸਵਾਲ ਹੈ 올림픽s ਚ ਕੀ ਹੋ ਰਿਹਾ ਅਰਜੁਨ ਬਬੂਤਾ ਜਿਹੜੇ ਗਏ ਸੀ ਸ਼ੂਟਰ ਸੀਗੇ ਚੌਥੇ ਨੰਬਰ ਤੇ ਆਏ ਉਹਨਾਂ ਨੇ ਸਵਾਲ ਚੁੱਕੇ ਨੇ ਬਹੁਤ ਸਾਰੇ ਪੰਜਾਬ ਸਰਕਾਰ ਤੇ ਕਿ ਕੋਈ ਮਦਦ ਨਹੀਂ ਮਿਲੀ ਗਈ ਕੋਈ ਸਪੋਰਟ ਨਹੀਂ ਮਿਲਿਆ ਗਿਆ ਜੇ ਕੋਈ ਲੈਟਰ ਲਿਖੀਏ ਤਾਂ ਲੈਟਰ ਦਾ ਕੋਈ ਜਵਾਬ ਨਹੀਂ ਆਂਦਾ ਨ ਇਹ ਉਹ ਲੋਕ ਹੈ ਜਿਹੜੇ ਕਹਿੰਦੇ ਸੀ ਅਸੀਂ ਸਪੋਰਟਸ ਨੂੰ ਵੜਾਵਾ ਦੇਾਂਗੇ ਅਸੀਂ ਮੈਡਲ ਦੇਾਂਗੇ ਨੌਕਰੀਆਂ ਦੇਾਂਗੇ ਕਈ ਵਾਰੀ ਮਾਨ ਸਾਹਿਬ ਨੇ ਆਪ ਦੇ ਨਾਲ ਸਪੋਰਟਸਮੈਨਸ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਨੌਕਰੀ ਦੇਾਂਗੇ ਨੌਕਰੀਆਂ ਦੇ ਤਾਂ ਪੈਸੇ ਲੱਗਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਅੱਜ ਉਹੀ ਸਪੋਰਟਸ ਵਾਲੇ ਜਿਹੜੇ ਲੋਕ ਨੇ ਮੈਂ ਤਾਂ ਨਹੀਂ ਸਵਾਲ ਚੁੱਕੇ ਇਹਦਾ ਮਤਲਬ ਉਹਨਾਂ ਦੀ ਪੀੜਾ ਹੈ ਉਹਨਾਂ ਦੀ ਤਕਲੀਫ ਹੈ ਪੰਜਾਬ ਮੇ ਸਪੋਰਟਸ ਕੇ ਲਿਏ ਕੋਈ ਮੇਰ ਕੋ ਲੱਗਾ ਸੁਵਿਧਾ ਨਹੀਂ ਹੈ ਉਹਨ ਲੋਗੋ ਕੇ ਲਿਏ ਜੋ ਲੋਗ देश के लिए मेडल आते हैं प्रदेश के लिए मेडल आते हैं जो प्रदेश का नाम रोशन करते हैं मेरे को लगता है पहले अगर आप सोचिए जो पंजाब के लिए खेलने गया व्यक्ति अगर उसकी आवाज नहीं सुनी जा रही उसकी लेटर का जवाब नहीं दिया जा रहा उसको कोई बता नहीं रहा उसकी सहायता नहीं हो रही तो आम जनता जो गांव में बैठा व्यक्ति किसी वार्ड में बैठा व्यक्ति उसकी कौन पीड़ा सुन रहा होगा तो हंड्रेड परसेंट हॉकी मीन्स पंजाब पंजाब का मैं बधाई देना चाहता हूं पूरे देश के लोगों को हमारी हॉकी टीम ने कमाल कर दी है सेमीफाइनल में नहीं ये सेमीफाइनल तो एक भगवान की कृपा हुई उनकी मेहनत रंग लाई लेकिन हम फाइनल में जाएंगे और ये कप जो है ये हम पंजाब के लोग और हॉकी टीम आ, इस देश की वो जीत के लाएगी। हमें इस बात का पूर्ण गर्व है हमारे खड़ा साहब सुप्रीम कोर्ट ने एस सी रिजर्वेशन में एक ग्रीन फ्लैग लाने के बात की है कि जो लोग समर्थ हैं उन्हें उसमें से निकाला जाए उस पर आप क्या कहेंगे देखो भाई ये बहुत पुरानी डिमांड है टू तो बी वेरी ऑनेस्ट ये जो गरीब लोगों के लिए उनका जीवन ऊंचा उठाने के लिए ये रिजर्वेशन रखी गई थी क्योंकि उनको बराबरता आए बहुत से लोग संपन्न थे एस टी एस टी शेड्यूल ट्राइब शेड्यूल कास्ट इन लोगों का या जो भी रिजर्वेशन कैटेगरीज में है हाँ, ये बात भी कहीं ना कहीं है जो सक्षम हैं जो अब जिनके लोग आई ए एस हो गए हैं पुराने और जिनके पास बड़े लोग हैं अब उसको उस उस कैटेगरी में फॉल करने वक्त कभी कभी मन में आता है कि वो एक गरीब का अधिकार मेरे को लगता उनको नहीं लेना चाहिए लेकिन गरीबों को जो वास्तव में गरीब लोग हैं, जिनका जिन, जो पछड़े हुए हैं उनके लिए तो रिजर्वेशन रहना चाहिए और जो कोई बड़ा व्यक्ति जो संपन्न उसका कोई फायदा ले रहा है मेरे को लगता है उसको नहीं लेना चाहिए और आम लोग तो का। उसको भी हंड्रेड परसेंट तो गरीब तो गरीब ही है जाति हाँ इसमें मेरे कहने का मतलब गरीबों की रेजर्वेशन जो ऑलरेडी चल रही है उसको बिल्कुल हलाना नहीं चाहिए वो उनको मिलती रहनी चाहिए मैं साथ में यह कहता हूं कि जो सक्षम लोग हैं सक्षम लोग हैं जो उसमें उसका फायदा लेते हैं उनको वो फायदा नहीं लेना चाहिए उसकी जगह पर अन्य गरीब जो व्यक्ति है जो उसमें फॉल करता है उसको उसका फायदा होना चाहिए आ, हाँ एक बात और कहना चाहूंगा कुछ लोग बेचारे कुछ ना कुछ प्रावधान जो जनरल गरीब भी हैं हाँ उनके लिए भी आने वाले समय में सरकारें जरूर सोच विचार करें कुछ लोग जनरल हैं लेकिन बिलो पॉवर्टी लाइन है बड़ा बुरा हाल है उनका